ਦੋਸਤੋ, ਹਰੀਕੇ ਹੈੱਡ ਤੋਂ ਦੋ ਵੱਡੀਆਂ ਨਹਿਰਾਂ ਨਿਕਲਦੀਆਂ। ਇੱਕ ਤਾਂ ਹੈਗੀ ਰਾਜਸਥਾਨ ਫੀਡਰ, ਜਿਹੜੀ ਸਿੱਧੀ ਰਾਜਸਥਾਨ ਜਾਂਦੀ ਆ। ਇੱਕ ਹੈਗੀ ਆ ਪੰਜਾਬ ਫੀਡਰ, ਜਿਹਨੂੰ ਆਪਾਂ ਸਰਹੰਦ ਫੀਡਰ ਵੀ ਕਹਿੰਦੇ ਆ। ਇਹ ਨਹਿਰ ਪੱਕੀ ਹੋ ਰਹੀ ਆ ਤੇ ਚਲੋ ਚੰਗੀ ਗੱਲ ਆ, ਡਿਵੈਲਪਮੈਂਟ ਹੋਣੀ ਚਾਹੀਦੀ ਆ, ਸਰਕਾਰਾਂ ਦਾ ਕੰਮ ਵੀ ਹੈਗਾ ਡਿਵੈਲਪਮੈਂਟ ਕਰਨ ਦਾ। ਪਰ ਅੱਜ ਤੱਕ ਸਾਨੂੰ ਇਹ ਸਮਝ ਨਹੀਂ ਆਈ ਕਿ ਪੱਕੀ ਨਹਿਰ ਨੂੰ ਦੁਬਾਰਾ ਕਿਉਂ ਪੱਕਿਆਂ ਕੀਤਾ ਜਾ ਰਿਹਾ ਹੈ। ਤੁਹਾਡੇ ਸਾਹਮਣੇ ਇਹ ਨਹਿਰ ਪਹਿਲੋਂ ਵੀ ਪੱਕੀ ਸੀ, ਹਾਲਾਂਕਿ ਚਲੋ ਇੱਟਾਂ ਨਾਲ ਪੱਕੀ ਸੀ। ਹੁਣ ਮੇਰੇ ਵੀਰ ਕਈ ਭਰਾ ਕਹਿਣਗੇ ਵੀ ਇਹ ਥੱਲਿਓਂ ਕੱਚੀ ਸੀ। ਵੀਰੋ, ਬਿਲਕੁਲ ਥੱਲਿਓਂ ਕੱਚੀ ਨਹੀਂ ਸੀ ਹੈਗੀ, ਥੱਲੇ ਵੀ ਇੱਟਾਂ ਤੇ ਕ੍ਰੈਸ਼ਰ ਪਾ ਕੇ ਪੱਕੀ ਕੀਤੀ ਹੋਈ ਸੀ। ਹੁਣ ਇਹਨੂੰ ਨਵੇਂ ਸਿਰੋਂ ਫਿਰ ਪੱਕਿਆ ਕੀਤਾ ਜਾ ਰਿਹਾ ਹੈ। ਚਲੋ ਤੁਸੀਂ ਕਰੋ ਪੱਕਾ, ਕੰਕਰੀਟ ਪਾਓ, ਜੋ ਮਰਜ਼ੀ ਕਰੋ, ਤੁਹਾਡੇ ਕੋਲ ਵਾਧੂ ਪੈਸਾ, ਸਰਕਾਰਾਂ ਕੋਲ ਤੁਹਾਨੂੰ ਵਾਧੂ ਜਿਹੜਾ ਕੇਂਦਰ ਆ ਉਹ ਕਰਜ਼ਾ ਦੇ ਰਿਹਾ ਤੇ ਤੁਸੀਂ ਲੈ ਰਹੇ ਜੇ, ਜੋ ਮਰਜ਼ੀ ਕਰੋ, ਸਾਨੂੰ ਇਸ ਚੀਜ਼ ਨਾਲ ਕੋਈ ਨਹੀਂ ਹੈਗਾ। ਪਰ ਜਿਹੜੀ ਹਾਲ ਦੀ ਘੜੀ ਮੌਜੂਦਾ ਸਥਿਤੀ ਇਹ ਬਣੀ ਖੜੀ ਆ ਕਿ ਜਿਵੇਂ ਮੰਨ ਲਓ ਨਹਿਰ ਪੱਕੀ ਕੀਤੀ ਜਾ ਰਹੀ ਆ ਕੰਕਰੀਟ ਪਾ ਕੇ, ਸਾਈਡਾਂ ਵੀ ਕੰਕਰੀਟ ਨਾਲ ਪੱਕੀਆਂ ਕੀਤੀਆਂ ਜਾ ਰਹੀਆਂ, ਥੱਲਿਓਂ ਵੀ ਪੱਕੀ ਕੀਤੀ ਜਾ ਰਹੀ ਹੈ ਕੰਕਰੀਟ ਨਾਲ। ਪਰ ਜਿਹੜੀ ਥੱਲੇ ਨਾ ਆਪਣੇ ਕਹਿ ਦਈਏ ਵੀ ਕੀ ਕਰ ਰਹੇ ਨੇ, ਥੱਲਿਓਂ ਪੋਲੋਥੀਨ ਵਿਛਾ ਕੇ ਨਾ, ਤਰਪਾਲਾਂ ਵਿਛਾ ਕੇ ਥੱਲੇ ਤੇ ਉੱਤੇ ਕੰਕਰੀਟ ਨਾਲ ਪੱਕੀ ਕਰ ਰਹੇ ਨੇ। ਇਹ ਇੱਕ ਘਾਤਕ ਸੌਦਾ ਹੈ ਸਾਡੇ ਏਰੀਏ ਵਾਸਤੇ, ਜਿੱਥੇ ਅੱਜ ਦੇ ਟਾਈਮ ਤੇ ਮੋਟਰਾਂ ਉੱਚੀ ਉੱਪਰ ਚੱਲਦੀਆਂ ਪਈਆਂ, ਪਾਣੀ ਲੈਵਲ ਉੱਪਰ ਏ, ਕਿਉਂਕਿ ਪਾਣੀ ਰੀਚਾਰਜ ਹੁੰਦਾ ਰਹਿੰਦਾ ਜਦੋਂ ਨਹਿਰ ਵਗਦੀ ਏ। ਤੇ ਸਵਾਲ ਇੱਕ ਇਹ ਖੜਾ ਹੁੰਦਾ ਕਿ ਸਰਕਾਰ ਨੇ ਇਹ ਕਿਹਾ ਕਿ ਜਿਹੜੀ ਇਹ ਨਹਿਰ ਏ ਉਹਦਾ ਪਾਣੀ ਥੱਲੇ ਰੀਚਾਰਜ ਹੁੰਦਾ, ਇਸ ਕਰਕੇ ਪਾਣੀ ਪੂਰਾ ਗਾਂਹ ਅੱਗੇ ਨਹੀਂ ਜਾਂਦਾ। ਤੇ ਭਰਾਵੋ, ਮੈਂ ਇਹ ਕਹਿਣਾ ਕਿ ਦਰਿਆ ਦੇ ਵਿੱਚ ਪਾਣੀ ਬਹੁਤ ਆ, ਤੁਸੀਂ ਥੋੜਾ ਜਿਹਾ ਹੋਰ ਛੱਡ ਦਿਆ ਕਰੋ ਰੀਚਾਰਜ।
ਦੂਜਿਆਂ ਇਲਾਕਿਆਂ ਵਾਂਗ।
ਇਹ ਥੋੜਾ ਕਿ ਥੱਲੇ ਖੱਪਾ ਤਾਂ ਨਹੀਂ ਖੁੱਲਾ ਵੀ ਪਾਣੀ ਥੱਲੇ ਹੀ ਵੜਦਾ ਜਾਂਦਾ ਏ, ਮਾੜਾ ਮੋੜ ਹੀ ਰੀਚਾਰਜ ਹੁੰਦਾ ਨਾ। ਤੇ ਚੌਵੀ ਘੰਟੇ ਨਹਿਰ ਵਗਦੀ ਹੈ, ਜੇ ਰੀਚਾਰਜ ਹੁੰਦਾ ਵੀ ਹੈ ਤੇ ਚੌਵੀ ਘੰਟੇ ਜਿਹੜੀ ਨਹਿਰ ਚੱਲਦੀ ਆ, ਕਿੰਨਾ ਕੁ ਰੀਚਾਰਜ ਹੁੰਦਾ ਹੋਊਗਾ? ਉਹ ਤਾਂ ਆਪਾਂ ਉੱਥੇ ਗੱਲ ਕਹਿ ਸਕਦੇ ਹਾਂ ਜਿਹੜੀ ਛੇ ਮਹੀਨੇ ਨਹਿਰ ਬੰਦ ਹੋਵੇ ਤੇ ਛੇ ਮਹੀਨੇ ਚੱਲਦੀ ਹੋਵੇ ਤੇ ਪਿੱਛੋਂ ਸਰਕਾਰ ਨੇ ਜਿਹੜਾ ਪਾਣੀ ਛੱਡਿਆ ਹੋਵੇ ਤੇ ਰੇਤਾ 'ਚ ਪਾਣੀ ਸਿਮਦਾ ਜਾਂਦਾ ਹੋਵੇ ਤੇ ਅੱਗੇ ਜਾਂਦਾ ਨਾ ਹੋਵੇ। ਜਦੋਂ ਚੌਵੀ ਘੰਟੇ ਨਹਿਰ ਚੱਲਦੀ ਆ, ਦਰਿਆ 'ਚ ਪਾਣੀ ਵਾਧੂ ਆ, ਫਿਰ ਸਾਨੂੰ ਕਿਹੜੀ ਗੱਲ ਦਾ ਖਤਰਾ ਹੈ? ਸਾਡੇ ਜਿਹੜੇ ਮੁੰਡੇ ਆ, ਨੌਜਵਾਨ ਏ, ਉਹਨਾਂ ਉਹਨਾਂ ਨੂੰ ਨੌਕਰੀ ਦੀ ਜਗ੍ਹਾ ਤੇ ਉਹਨਾਂ ਨੇ ਐਤਕੀ ਤੋੜੇ ਚੁੱਕ ਚੁੱਕ ਕੇ ਬੰਨਾਂ ਦੇ, ਇਹ ਐਤਕੀ ਨਹੀਂ, ਦੋ ਹਜ਼ਾਰ ਉੱਨੀ ਤੋਂ ਲੈ ਕੇ ਤੋੜੇ ਚੁੱਕ ਚੁੱਕ ਕੇ ਲ- ਲੱਕ ਰਹਿ ਗਏ ਆ ਜਿਹੜੇ ਨੌਜਵਾਨ ਮੁੰਡੇ ਆ, ਮੋਢੇ ਰਹਿ ਗਏ ਆ ਬੰਨ ਬੰਨ੍ਹਦਿਆਂ ਬੰਨ੍ਹਦਿਆਂ। ਅਜੇ ਤੱਕ ਬੰਨ ਨਹੀਂ ਪੱਕੇ ਕੀਤੇ ਗਏ, ਪਰ ਜਿਹੜੀਆਂ ਚੀਜ਼ਾਂ ਪੱਕੀਆਂ ਨੇ ਉਹਨਾਂ ਨੂੰ ਤੋੜ ਕੇ ਦੁਬਾਰਾ ਫਿਰ ਪੱਕਿਆ ਕੀਤਾ ਜਾ ਰਿਹਾ। ਇਹ ਕਿੱਧਰ ਦੀ ਡਿਵੈਲਪਮੈਂਟ ਆ? ਦੂਜੀ ਗੱਲ, ਜਿਹੜੀ ਚੀਜ਼ ਤਰਪਾਲ ਪਾਉਣ ਵਾਲੀ ਏ, ਇਹ ਬੜਾ ਘਾਤਕ ਸੌਦਾ ਹੈ। ਕਿਸੇ ਨਾ ਕਿਸੇ ਦਿਨ ਨੂੰ ਸਾਡਾ ਜਿਹੜਾ ਪੰਜਾਬ ਆ ਉਹਨੂੰ ਰੇਗਿਸਤਾਨ ਬਣਾਉਣ ਦੀ ਪੂਰੀ ਤਿਆਰੀ ਚੱਲ ਰਹੀ ਆ। ਤੇ ਇਹ ਮੈਂ ਨਹੀਂ ਚਾਹੁੰਦਾ ਕਿ ਇਹ ਤੁਸੀਂ ਡਿਵੈਲਪਮੈਂਟ ਨਾ ਕਰੋ, ਤੁਸੀਂ ਕਰੋ, ਪਰ ਕਮ ਸੇ ਕਮ ਥੱਲੇ ਤਰਪਾਲ ਨਾ ਵਿਛਾਓ। ਤਰਪਾਲ ਵਿਛਾਇਆ ਇਲਾਕੇ ਦਾ ਬਹੁਤ ਵੱਡਾ ਨੁਕਸਾਨ ਹੈ। ਇਹ ਤੁਹਾਡੇ ਚਰਨਾਂ 'ਚ ਬੇਨਤੀ ਆ, ਵੀਡੀਓ ਸ਼ੇਅਰ ਕਰ ਦਿਓ।